ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ BEGUMPURA DREAM channel ਤੇ ਅੱਜ ਆਪਾਂ ਪਹੁੰਚੇ ਹਾਂ ਲੁਧਿਆਣਾ ਦੇ ਸਰਕਟ ਹਾਊਸ, ਜਿੱਥੇ ਯੂਨਾਇਟਡ ਇੰਡੀਆ ਇੰਸ਼ੋਰੈਂਸ ਦੇ ਬ੍ਰਾਂਚ ਮੈਨੇਜਰ ਰੇਸ਼ਮ ਲਾਲ ਸਿੱਧੂ ਜੀ ਦੀ ਰਿਟਾਇਰਮੈਂਟ ਪਾਰਟੀ, ਔਰ ਜਿਸ ਪਾਰਟੀ ਦੇ ਵਿੱਚ ਭਾਰਤ ਦੇ ਵੱਖ-ਵੱਖ ਸਟੇਟਾਂ ਦੇ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਆਫੀਸਰ ਸਹਿਬਾਨ ਨੇ ਹਾਜ਼ਰੀ ਲਗਵਾਈ ਅਤੇ ਇਸ ਫੰਕਸ਼ਨ ਦੇ ਵਿੱਚ ਵੱਖ-ਵੱਖ ਬੁਲਾਰਿਆਂ ਨੇ ਰੇਸ਼ਮ ਸਿੱਧੂ ਜੀ ਦੇ ਕੰਮ ਬਾਰੇ, ਉਹਨਾਂ ਦੀਆਂ ਉਪਲਬਧੀਆਂ ਬਾਰੇ ਆਏ ਹੋਏ ਮਹਿਮਾਨਾਂ ਨੂੰ ਜਾਣਕਾਰੀ ਦਿੱਤੀ ਅਤੇ ਉਹਨਾਂ ਨੇ ਆਪ ਵੀ ਬਰੀਫਲੀ ਸਾਰਾ ਕੁਝ ਆਏ ਹੋਏ ਮੁੱਖ ਮਹਿਮਾਨਾਂ ਨੂੰ ਦੱਸਿਆ ਅਤੇ ਉਹਨਾਂ ਨੇ ਦੱਸਿਆ ਕਿ ਮੈਂ ਇਸ ਤਰ੍ਹਾਂ ਹੀ ਰਿਟਾਇਰਮੈਂਟ ਤੋਂ ਬਾਅਦ ਵੀ ਸਮਾਜ ਦੇ ਵਿੱਚ ਕੰਮ ਕਰਦਾ ਰਹਾਂਗਾ।
ਅ, ਲੁਧਿਆਣਾ ਡੀਆਰਓ, ਸੌਰੀ, ਡੀਓ ਟੂ ਦੇ ਵਿੱਚ ਜਿਹੜਾ ਹੈ, ਉੱਥੇ ਜੁਆਇਨਿੰਗ ਕੀਤੀ ਸੀਗੀ ਤੇ ਡੀਓ ਦੇ ਅੰਡਰ ਇੱਕ motor dealer marketing office M D M O ਜਿਹੜਾ ਸੀਗਾ ਤੇ ਸਿੱਧੂ ਸਰ ਉੱਥੇ ਸੀਗੇ। ਤੇ ਮੈਨੂੰ ਲੱਗਦਾ ਜਦ ਮੈਂ ਜੁਆਇਨ ਕੀਤਾ ਸੀਗਾ ਉਦੋਂ ਸ਼ਾਇਦ ਇਹ ਮੈਨੂੰ ਲੱਗਦਾ ਸ਼ਾਇਦ ਆਊਟ ਆਫ ਇੰਡੀਆ ਗਏ ਹੋਏ ਸੀਗੇ। ਤੇ ਜਦ ਮਤਲਬ ਇਹਨਾਂ ਦੀ ਅਹ, ਪਿੱਠ ਪਿੱਛੋਂ ਹੀ ਪਤਾ ਲੱਗ ਗਿਆ ਸੀਗਾ, ਉਦੋਂ ਮਨੋਹਰ ਜੀ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਹੈ। ਜਦ ਪਤਾ ਲੱਗਿਆ ਕਿ ਆਪਣਾ ਬੰਦੇ ਨੇ ਜੁਆਇਨ ਕੀਤਾ ਹੈਗਾ ਤੇ ਸਾਰੀ ਇਹਨਾਂ ਦਾ ਦੱਸਿਆ, ਪੂਰੀ ਇੰਟਰੋਡਕਸ਼ਨ ਹੋਈ। ਤੇ ਜਦ ਇਹ ਆਏ ਤਾਂ ਜਿੱਦਾਂ ਦੀ ਗੱਲਾਂ ਇਹਨਾਂ ਤੋਂ ਸੁਣਨ ਨੂੰ ਮਿਲੀ ਸੀ, ਉੱਦਾਂ ਦਾ ਹੀ ਇਹਨਾਂ ਨੂੰ ਪਾਇਆ ਤੇ ਫਿਰ ਇਹ ਫਰੋਮ ਡੇ ਵਨ ਉਸੀ ਜਥੇਬੰਦੀ ਨਾਲ ਜੁੜੇ।
ਜੈ ਭੀਮ, ਜੈ ਭਾਰਤ। ਬਸ ਸਿੱਧੀ ਗੱਲ ਕਰ ਲੈਂਦੇ ਆਪਾਂ ਜੀ। ਹਾਂਜੀ, ਸਿੱਧੀ ਗੱਲ ਵੀ ਸਿੱਧੀ ਗੱਲ। ਨੇੜੇ ਕਹਿ ਦਈਏ, ਜਿੰਨਾ ਕੁਝ ਕਹਿਆ ਜਾ ਚੁੱਕਿਆ ਵਾ, ਮਨ ਸਾਹਿਬ ਥੋੜਾ ਥੋੜਾ ਵਾ, ਅਸੀਂ ਇਕੱਠੇ ਰਹੇ ਹਾਂ। ਤੁਸੀਂ ਸਾਡਾ ਹੀ ਹੁੰਦਾ ਸੀਗਾ ਮੈਂ ਕੰਮ ਮੈਂ ਕਰਦਾ, ਦਫ਼ਤਰ ਕੰਮ ਕਰਨਾ, ਤੁਸੀਂ ਆਪਣੀ ਜਿਹੜੀ ਐਸੋਸੀਏਸ਼ਨ ਦੇ ਆਪਣੇ ਪਿੱਛੇ ਦੇ ਜੋ ਕ- ਮਸਲੇ ਹੈਗੇ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹ ਆਪਣੇ ਸੇਫ ਹੋਣੇ ਚਾਹੀਦੇ ਨੇ।
ਸਰ ਮੇਰੇ ਇਮੀਡੀਏਟ ਬ੍ਰਾਂਚ ਮੈਨੇਜਰ ਸੀਗੇ ਤੇ ਮੈਂ ਸੈਕੰਡ ਆਫੀਸਰ ਸੀਗਾ, ਉਹ ਗੱਲ ਦੱਸ ਰਹੇ ਸਰ।
ਉਹ ਜਿੱਥੇ ਵੀ ਜਾਂਦੇ ਸੀ, ਅਸੀਂ ਗਏ ਆ, ਮੈਂ ਜਿੱਥੇ ਮੈਂ ਰਿਹਾ ਵਾਂ, ਹਾਲਾਂਕਿ ਮੈਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਸੀਗੀ, ਇਹਨੇ ਕਹਿਣਾ ਆਪਣੇ ਚੈੱਕ ਬਾਰੇ ਖਿਆਲ ਰੱਖਿਓ ਤੇ ਚਲੋ ਜੋ ਗੱਲ।
ਜੋ ਮੰਚ ਤੇ ਬੈਠੇ ਲੀਡਰ ਸਾਹਿਬਾਨ, ਅੱਜ ਰੇਸ਼ਮ ਸਿੱਧੂ ਜੀ ਦੀ ਰਿਟਾਇਰਮੈਂਟ ਦੇ ਸੰਬੰਧ ਵਿੱਚ ਜੋ ਫੰਕਸ਼ਨ ਹੈ ਰੱਖਿਆ ਗਿਆ, ਰੇਸ਼ਮ ਸਿੱਧੂ ਜੀ ਮਤਲਬ ਬਚਪਨ ਤੋਂ ਹੀ ਅਸੀਂ ਮਤਲਬ ਬੜੀ ਗਰੀਬ ਘਰਾਣੇ ਦੇ ਵਿੱਚ ਪੈਦਾ ਹੋਏ ਹਾਂ, ਮੈਂ ਵੀ ਨਾਲੇ ਹੀ ਹਾਂ। ਔਰ ਜਦੋਂ ਤੋਂ ਇਹਨਾਂ ਨੇ ਮਤਲਬ ਇਸ ਐਲ ਆਰ ਸੀ ਦੇ ਵਿੱਚ ਜੁਆਇਨ ਕੀਤਾ ਔਰ ਉਦੋਂ ਤੋਂ ਇਹਨਾਂ ਦੀ ਜਿਹੜੀ ਮਤਲਬ ਪੋਜੀਸ਼ਨ ਸੀ, ਜਿਸ ਤਰ੍ਹਾਂ ਇੱਕ ਝੋਲੇ ਦੇ ਵਿੱਚ ਡਾਕੂਮੈਂਟਸ ਪਾ ਲੈਣੇ, ਹਰ ਇੱਕ ਮਤਲਬ ਭਾਈ ਭਰਾ ਦੇ ਕੰਮ ਕਰਾਣੇ, ਬਹੁਤ ਮਤਲਬ ਇਹ ਔਖਾ ਸਫ਼ਰ ਇਹਨਾਂ ਨੇ ਮਤਲਬ ਤੈਅ ਕੀਤਾ ਇਹ। ਉਸ ਤੋਂ ਬਾਅਦ ਵਿੱਚ ਜਦੋਂ ਸਾਡਾ ਇਹਨਾਂ ਨਾਲ ਕਲੋਜ਼ਸ਼ਿਪ ਹੋਈ ਤਾਂ ਮੈਂ ਆਪਣੀ ਗੱਲ ਕਰਦਾ, ਬਾਕੀ ਤਾਂ ਚਲੋ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿੰਨੇ ਕਿ ਇਹਨਾਂ ਨੇ ਕੰਮ ਕੀਤੇ ਹੈ। ਔਰ ਮੈਨੂੰ ਲੁਧਿਆ- ਜਲੰਧਰ ਤੋਂ ਲੁਧਿਆਣੇ ਇੱਥੇ ਲੈ ਕੇ ਆਉਣ ਦਾ ਸਵਾਲ ਵਿੱਚ ਵੀ ਇਹਨਾਂ ਦਾ ਬਹੁਤ ਯੋਗਦਾਨ ਰਿਹਾ। ਸਿਰਫ ਇੱਕ ਮੇਲ ਡਰਾਫਟ ਕੀਤੀ ਸੀ, ਉਹਦੇ ਨਾਲ ਤੀਜੇ ਦਿਨ ਆਰਡਰ ਮੇਰੇ ਇੱਥੇ ਲੁਧਿਆਣੇ ਦੇ ਆ ਗਏ ਸੀ। ਔਰ ਉਸ ਤੋਂ ਬਾਅਦ ਵਿੱਚ ਜਿਹੜੀ ਮੈਨੂੰ ਬ੍ਰਾਂਚ ਵੀ ਮਿਲੀ ਹੈ, ਉਹ ਵੀ ਇਹਨਾਂ ਕਰਕੇ ਮਿਲੀ ਸੀ। ਔਰ ਇਹਨਾਂ ਨੇ ਪਹਿਲਾਂ ਹੀ ਅਨਾਉਂਸ ਕਰਤਾ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਨੈਕਸਟ ਬ੍ਰਾਂਚ ਮੈਨੇਜਰਸ਼ਿਪ ਦੇ ਵਾਸਤੇ ਮਿਸਟਰ ਗੁਰਭਜਨ ਸਿੰਘ ਜੀ ਇੱਥੇ ਮਤਲਬ ਹੋਣਗੇ। ਇਹਨਾਂ ਨੇ ਜੁਆਇਨ ਕਰਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਔਰ ਅੱਜ ਜੇ ਸ਼ਾਨ ਸ਼ੌਕਤ ਇਹਨਾਂ ਨੇ ਹਾਸਲ ਕੀਤੀ ਹੈ, ਔਰ ਇਹਨਾਂ ਵਾਸਤੇ ਮੈਂ ਚੰਦ ਲਾਈਨਾਂ ਕਹਿਣਾ ਚਾਹੁੰਦਾ। यूं ही नहीं मिलती राही को मंजिल, एक जुनून सा दिल में जगाना पड़ता है। पूछा पंछी से कैसे बनता है घोंसला, बोला भरनी पड़ती है उड़ान, तिनका तिनका उठाना पड़ता है। ਤੋ ਸਾਥੀਓ, ਇਹਨਾਂ ਨੇ ਛੋਟੇ ਛੋਟੇ ਕੰਮਾਂ ਨੂੰ ਵੱਲ ਲੈ ਕੇ ਜੇਕਰ ਇਸ ਮੁਕਾਮ ਤੱਕ ਪਹੁੰਚੇ ਹੈ, ਸਾਰੇ ਕੰਮ ਮਸਲੇ ਹੱਲ ਵੀ ਕੀਤੇ ਹੈ।
ਤੋਂ ਮੈਂ ਕਾਫੀ ਆਪਣੇ ਚੱਲਦਾ ਰਿਹਾ ਔਰ ਜਦੋਂ ਸਿੱਧੂ ਸਾਹਿਬ ਨੇ ਜੁਆਇਨ ਕੀਤਾ ਤੇ ਮੈਨੂੰ ਉਹਨਾਂ ਬਾਰੇ ਕੋਈ ਜ਼ਿਆਦਾ ਪਤਾ ਨਹੀਂ ਸੀਗਾ ਵੀ ਸਿੱਧੂ ਸਾਹਿਬ ਦੀ ਵਰਕਿੰਗ ਕੀ ਹੈ। ਮੈਨੂੰ ਐਜ਼ ਜਨਰਲ ਸੈਕਟਰੀ ਲੁਧਿਆਣਾ ਰੀਜਨ ਵਿੱਚ ਸਿੱਧੂ ਸਾਹਿਬ ਜੀ ਨੇ ਡੈਜ਼ਿਗਨੇਟ ਕੀਤਾ ਦੋ ਹਜ਼ਾਰ ਸੋਲਾਂ ਦੇ ਵਿੱਚ। ਉਸ ਤੋਂ ਅਸੀਂ ਅੱਜ ਤੱਕ ਅਸੀਂ ਵਰਕਿੰਗ ਚੱਲ ਰਹੀ ਹੈ ਔਰ ਮੈਂ ਇਹਨਾਂ ਦੀ ਪਾਵਰ ਨੂੰ ਉਸ ਸਮੇਂ ਜਾਣਿਆ ਕਿ ਇਹ ਹਰ ਬੰਦੇ ਬਾਰੇ ਪੂਰਾ ਪੇਨ ਲੈ ਕੇ ਕੰਮ ਕਰਦੇ ਆ ਔਰ ਦਿਲੋਂ ਕੰਮ ਕਰਦੇ ਆ। ਇਹ ਨਹੀਂ ਹੈ ਖਾਲੀ ਅਸੀਂ ਇੰਸ਼ੋਰੈਂਸ ਇੰਡਸਟਰੀ ਦੀ ਗੱਲ ਕਰ ਲਈਏ, ਸਮਾਜ ਦੇ ਵਿੱਚ ਕਈ ਜਥੇਬੰਦੀਆਂ ਨਾਲ ਸਿੱਧੂ ਸਾਹਿਬ ਅਟੈਚ ਨੇ। ਉਹਨਾਂ ਦਾ ਇੱਥੇ ਜ਼ਿਆਦਾ ਮੈਂ ਵੇਰਵਾ ਨਹੀਂ ਦੇਣਾ ਕਿਉਂਕਿ ਟਾਈਮ ਆਲਰੇਡੀ ਬਹੁਤ ਹੋ ਚੁੱਕਾ ਹੈ। ਸਿੱਧੂ ਸਾਹਿਬ, ਮੈਨੂੰ ਯਾਦ ਹੈ ਜਦੋਂ ਮੇਰੀ ਏਐਫ ਦੀ ਪ੍ਰਮੋਸ਼ਨ ਹੋਈ ਹੈ ਤੇ ਸਿੱਧੂ ਸਾਹਿਬ ਕਹਿੰਦੇ ਕਿ ਮਨੋਜ ਜੀ, ਤੁਸੀਂ ਬ੍ਰਾਂਚ ਹੈਡ ਲਈ ਇੰਟਰਸਟਡ ਹੋ? ਮੈਂ ਕਿਹਾ ਨਹੀਂ ਸਰ, ਮੈਂ ਇੰਟਰਸਟਡ ਨਹੀਂ ਹਾਂ ਕਿਉਂਕਿ ਮੈਂ ਜਥੇਬੰਦੀ ਲਈ ਕੰਮ ਕਰਨਾ ਚਾਹੁੰਦਾ। ਮੇਰਾ ਜੇ ਮੈਂ ਬ੍ਰਾਂਚ ਲਈ ਐਲੀਵੇਟ ਹੋ ਜਾਣਾ ਤੇ ਮੇਰੇ ਕੋਲ ਸਮੇਂ ਦੀ ਘਾਟ ਹੋ ਜਾਏਗੀ। ਸਿੱਧੂ ਸਾਹਿਬ ਕਹਿੰਦੇ ਇਦਾਂ ਨਹੀਂ ਹੈ, ਤੁਸੀਂ ਬੈਲੈਂਸਿੰਗ ਕਰੋਗੇ, ਹੋ ਜਾਏਗਾ। ਮੈਂ ਬਹੁਤ ਮਨਾ ਕੀਤਾ ਪਰ ਇਹ ਨਹੀਂ ਹਟੇ। ਔਰ ਉਸ ਟਾਈਮ ਤੇ ਸਾਡੇ ਸੀਆਰ ਸੀਆਰ ਸ਼੍ਰੀ ਗੋਥਵਾਲ ਜੀ, ਉਹ ਕਾਫੀ ਸਟ੍ਰਿਕਟ ਨੇ, ਹੈ ਆਪਣੇ ਬੰਦੇ ਸੀਗੇ ਪਰ ਉਹਨਾਂ ਦਾ ਥੋੜਾ ਐਟੀਟਿਊਡ ਜਿਹੜਾ ਸੀਗਾ ਉਹ ਡਿਫਰੈਂਟ ਸੀਗਾ ਟੁਵਰਡਸ ਆਵਰ ਪੀਪਲ।
ਤੇ ਅਸੀਂ, ਮੈਂ ਨਾਲ ਸੀ ਇਹਨਾਂ ਦੇ, ਸਿੱਧੂ ਸਾਹਿਬ, ਵਿਕਰ ਸਿੰਘ ਜੀ, ਉਸ ਟਾਈਮ ਅਸੀਂ ਅੰਦਰ ਤਿੰਨੋਂ ਜਣੇ ਗਏ। ਨਾਲ ਉਸ ਟਾਈਮ ਸਾਡੇ ਲਾਇਜ਼ਨ ਅਫਸਰ ਪ੍ਰਵਿੰਦਰ ਸਿੰਘ ਜੀ ਵੀ ਸੀਗੇ। ਤੇ ਜਦੋਂ ਇਹਨਾਂ ਨੇ ਨਾਮ ਮੇਰਾ ਪ੍ਰਪੋਜ਼ ਕੀਤਾ ਤੇ ਗੋਤਵਾਲ ਜੀ ਕਹਿੰਦੇ, ਨਹੀਂ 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 ਨਹੀਂ, ਹੀ is recently promoted, ਤੇ ਨਹੀਂ ਨਹੀਂ, ਉਹਨਾਂ ਨੇ ਮਨਾ ਕਰ ਦਿੱਤਾ। ਸਿੱਧੂ ਸਾਹਿਬ ਜੀ ਨੇ ਇੱਕ ਵਰਡ ਹੀ ਯੂਜ਼ ਕੀਤਾ ਕਿ you are sitting on the hem of the chair which is blessed by Doctor Bhimrao Ambedkar Baba Sahib. ਉਹ ਗੱਲ ਉਹਨਾਂ ਨੂੰ ਥੋੜੀ ਜਿਹੀ ਪਿੰਚ ਵੀ ਹੋਈ ਆ, ਨੋਟਿਸ ਕੀਤੀ ਉਹਨਾਂ ਨੇ। ਅਸੀਂ ਬਾਹਰ ਆ ਗਏ ਇੰਨੀ ਗੱਲ ਕਰਕੇ ਵੀ ਤੁਸੀਂ ਦੇਖ ਲਿਓ ਜੋ ਤੁਹਾਡਾ ਡਿਸੀਜਨ ਹੋਏਗਾ। ਅਸੀਂ ਆਪਣੇ ਆਰਓ ਦਾ ਗੇਟ ਨਹੀਂ, ਅਸੀਂ ਬਾਹਰ ਆਏ ਸੀਗੇ। ਉਸ ਟਾਈਮ ਸਾਡਾ ਆਰਓ ਕੈਨਾਲ ਦੇ ਰੋਡ ਦੇ ਉੱਪਰ ਸੀਗਾ। ਉਸੇ ਟਾਈਮ ਗੋਤਵਾਲ ਜੀ ਦਾ ਮੈਸੇਜ ਆਇਆ ਕਿ ਪਲੀਜ਼ ਕਮ ਬੈਕ, ਤੇ ਉਹਨਾਂ ਨੇ ਡਿਸਕਸ਼ਨ ਕੀਤੀ ਕਿ ਤੁਸੀਂ ਏਐਮ ਜਿਹੜਾ ਉੱਥੇ ਜੁਆਇਨ ਨਹੀਂ ਕਰਨਾ, ਤੁਹਾਨੂੰ ਜਿਹੜੀ ਜਲੰਧਰ ਦੀ ਬ੍ਰਾਂਚ ਦਿੱਤੀ ਜਾ ਰਹੀ ਹੈ। ਮੈਂ ਸਿੱਧੂ ਸਾਹਿਬ ਦੀ ਵਰਕਿੰਗ ਦੀ ਗੱਲ ਕਰ ਰਿਹਾ। ਕੁਝ ਕੇਸਿਸ ਜਿਹੜੇ ਅਸੀਂ ਇਦਾਂ ਦੇ ਦੇਖੇ, ਤੁਸੀਂ ਕੱਲ ਦੀ ਮੀਟਿੰਗ ਦੇ ਵਿੱਚ ਜਿਹੜੇ ਸਾਥੀ ਕੱਲ ਬੈਠੇ ਸੀਗੇ, ਸਿੱਧੂ ਸਾਹਿਬ ਜੀ ਦੀ ਵਰਕਿੰਗ ਤੁਸੀਂ ਦੇਖੀ, ਜੈ ਮੂਰਤੀ ਜੀ ਦੀ ਵਰਕਿੰਗ ਦੇਖੀ ਹੈ। ਸਿੱਧੂ ਸਾਹਿਬ ਜੀ ਗੱਲ ਕਹਿ ਰਹੇ ਸੀ, ਜਿਹੜੇ ਜਿਹੜੇ ਮੇਨ ਜਿਹੜੇ ਟੌਪ ਪ੍ਰਾਇੋਰਟੀ ਵਾਲੇ ਕੇਸਿਸ ਸੀਗੇ, ਸਿੱਧੂ ਸਾਹਿਬ ਕਹਿੰਦੇ ਸੀਗੇ ਕਿ ਅੱਜ ਹੀ ਸੋਲਵ ਹੋਣੇ ਚਾਹੀਦੇ ਆ, ਔਰ ਉਸ ਤੇ ਐਕਸ਼ਨ ਵੀ ਹੋਇਆ ਹੈਗਾ। ਔਰ ਸੀਆਰਐਮ ਸਾਹਿਬ ਨੇ ਜਸਟ ਬਾਹਰ ਕਨਵੇ ਵੀ ਕੀਤਾ ਹੈ ਕਿ ਦੋ ਜਿਹੜੇ ਕੇਸ ਹੈ ਉਹ ਮੰਡੇ ਤੱਕ ਸੋਲਵ ਹੋ ਜਾਣਗੇ, ਥਰਡ ਜਿਹੜਾ ਕੇਸ ਹੈ ਉਹ ਨੈਕਸਟ ਵੀਕ ਤੱਕ ਹੋ ਜਾਏਗਾ। ਔਰ ਇਹ ਸਿੱਧੂ ਸਾਹਿਬ ਦੀ ਜੀ ਇੱਕ ਵਰਕਿੰਗ ਹੈ, ਔਰ ਕਿਸੇ ਕੈਡਰ ਦੇ ਵਿੱਚ ਹੋਵੇ, ਕਿਸੇ ਕੈਡਰ ਦੇ ਵਿੱਚ ਫੋਰਥ ਕਲਾਸ ਫੋਰ ਤੋਂ ਲੈ ਕੇ ਕਲਾਸ ਵਨ ਤੱਕ ਸਾਰਿਆਂ ਦਾ ਕੰਮ ਸਿੱਧੂ ਸਾਹਿਬ ਜੀ ਕਰਦੇ ਨੇ। ਔਰ ਸਿੱਧੂ ਸਾਹਿਬ ਦੀ ਕਈ ਵਾਰ ਮੈਂ ਦੇਖਿਆ ਕਿ ਆਪਣੇ ਲੋਕਾਂ ਤੇ ਕੰਮ ਤਾਂ ਕਰਦੇ ਪਏ ਆ, ਪਰ ਜਿੱਥੇ ਨਾਲ ਦੀ ਨਾਲ ਕਈ ਵਾਰ ਜਨਰਲ ਲੋਕਾਂ ਦੇ ਵੀ ਕੋਈ ਰਿਕਮੈਂਡੇਸ਼ਨ ਆਉਂਦੀ ਹੈ ਕਿਸੇ ਪਾਸੋਂ। ਹੁਣੇ ਇੱਕ ਰੀਸੈਂਟਲੀ ਸਾਡੇ ਮੈਡਮ ਇਹ ਇਹ ਪ੍ਰਮੋਟ ਹੋਇਆ ਨੈਸ਼ਨਲ ਚ, ਸੰਗੀਤਾ ਮਿੱਤਲ ਜੀ, ਉਹਨਾਂ ਦੀ ਰਿਕਮੈਂਡੇਸ਼ਨ ਕਿਸੇ ਥਰੂ ਆਈ ਸੀ, ਉਹ ਵੀ ਅਸੀਂ ਡਿਸਕਸ ਕੀਤਾ ਸੀ ਆਰਾਮ ਨਾਲ। ਉਹਨਾਂ ਦੇ ਆਰਡਰ ਉੱਥੇ ਹੀ ਰਹੇ ਆ, ਰਿਟੈਂਸ਼ਨ ਉੱਥੇ ਹੀ ਹੋਈ ਜਿੱਥੇ ਉਹ ਚਾਹੁੰਦੇ ਸੀ। ਔਰ ਸਿੱਧੂ ਸਾਹਿਬ ਦਾ ਇੱਕ ਇਨਫਲੂਐਂਸ ਹੈਗਾ ਇੰਸ਼ੋਰੈਂਸ ਇੰਡਸਟਰੀ ਦੇ ਵਿੱਚ, ਔਰ ਇਹਨਾਂ ਦੇ ਜਿੰਨਾ ਮੈਂ ਇਹਨਾਂ ਕੋਲ ਸਿੱਖ ਪਾਇਆ, ਬਹੁਤ ਅੱਛਾ ਕੋਆਰਡੀਨੇਸ਼ਨ ਹੈ ਸਾਡਾ ਪੂਰਾ ਐਲਆਰਸੀ ਦੀ ਟੀਮ ਦਾ। ਅਸੀਂ ਬਿਲਕੁਲ ਇਹਨਾਂ ਤੋਂ ਬਾਹਰ ਨਹੀਂ ਜਾਂਦੇ, ਕੋਈ ਬਾਈਪਾਸ ਨਹੀਂ ਕਰਦੇ, ਔਰ ਜੋ ਇਹਨਾਂ ਦੀ ਐਕਸਪੀਰੀਅੰਸ ਹੈ ਅਸੀਂ ਉਸ ਨੂੰ ਗੇਨ ਕਰ ਰਹੇ ਹਾਂ।
ਮਸ਼ਹੂਰ ਸ਼ਾਇਰ ਨੇ ਕਿਹਾ, ਇਹ ਜੋ ਰੰਗਾਂ 'ਚ ਚਿੱਤਰੇ ਨੇ ਮਿਟ ਜਾਣਗੇ, ਇਹ ਜੋ ਮਰਮਰ ਚ ਉੱਕਰੇ ਨੇ ਖੁਰ ਜਾਣਗੇ, ਬਲਦੇ ਹੱਥਾਂ ਨੇ ਲਿਖੇ ਨੇ ਜੋ ਹਵਾ ਵਿੱਚ ਹਰਫ ਹਰਫ ਹਮੇਸ਼ਾ ਉਹੀ ਲਿਖੇ ਰਹਿਣਗੇ। ਮਰਹੂਮ ਸ਼ਾਇਰ ਸੁਰਜੀਤ ਪਾਤਰ ਦੀ ਰਚਨਾ, ਉਹ ਸ਼ਬਦ ਸਰ ਦੇ ਉੱਤੇ ਢੁਕਦੇ ਨੇ। ਇਹਨਾਂ ਨੇ ਬੜੀ ਮਿਹਨਤ ਔਰ ਹਿੰਮਤ ਦੇ ਨਾਲ ਥੱਲਿਓਂ ਖੜ੍ਹੇ ਹੋ ਕੇ ਆਪਣਾ ਵੀ ਵਿਕਾਸ ਕੀਤਾ ਔਰ ਸਾਡੇ ਲੋਕਾਂ ਦਾ, ਸਾਡੇ ਸਮਾਜ ਦੇ ਵਿਕਾਸ ਦੇ ਵਿੱਚ ਵੀ ਹਿੱਸਾ ਪਾਇਆ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਇਹਨਾਂ ਦੇ ਬਹੁਤ ਬਹੁਤ ਰਿਣੀ ਹਾਂ ਮਾਨਯੋਗ ਸ਼੍ਰੀ ਸਿੱਧੂ ਸਾਹਿਬ।
ਪਹਿਲਾ ਨਮਨ, ਪਹਿਲਾ ਮੱਥਾ ਟੇਕਣਾ ਸਾਹਿਬ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੂੰ। ਉਸ ਤੋਂ ਬਾਅਦ ਸੈਕੰਡ ਮੇਰਾ ਮੱਥਾ ਟੇਕਣਾ ਯੁੱਗ ਪੁਰਸ਼ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ। ਤੀਸਰਾ ਮੱਥਾ ਟੇਕਣਾ ਮੇਰੇ ਮਾਤਾ ਪਿਤਾ ਸਰਗਵਾਸੀ ਮਾਤਾ ਕਿਸ਼ਨੀ ਜੀ ਨੂੰ ਤੇ ਸਵਰਗਵਾਸੀ ਮਾਤਾ ਕਰਤਾਰ ਚੰਦ ਜੀ ਨੂੰ। ਤੇ ਮੇਰਾ ਚੌਥਾ ਮੱਥਾ ਟੇਕਣਾ ਸਾਡੇ ਇੰਡਸਟਰੀ ਦੇ, ਸਾਡੇ ਸਾਰਿਆਂ ਦੇ ਹੀ ਹਰਮਨ ਪਿਆਰੇ ਮੋਸਟ ਬਿਲਵਡ ਲੀਡਰ ਸ਼੍ਰੀ ਜੀ ਜੈਮੂਰਤੀ ਜੀ ਨੂੰ। ਸਾਥੀਓ, ਮੇਰੇ ਬਾਰੇ ਸਾਰੇ ਹੀ ਬੁਲਾਰਿਆਂ ਨੇ, ਸਾਥੀਆਂ ਨੇ ਬਹੁਤ ਕੁਝ ਕਿਹਾ ਤੇ ਮੈਂ ਬੈਠਾ ਆਪਣੇ ਆਪ ਦੇ ਵਿੱਚ ਘਟ ਰਿਹਾ ਸੀ, ਮਹਿਸੂਸ ਕਰ ਰਿਹਾ ਸੀ ਕਿ ਇਹ ਜੋ ਅੱਜ ਪ੍ਰਸ਼ੰਸਾ ਹੋ ਰਹੀ ਹੈ, ਇਹ ਸਿੱਧੂ ਸਾਹਿਬ ਦੀ ਨਹੀਂ, ਇਹ ਉਸ ਗੁਰੂ ਰਵਿਦਾਸ ਮਹਾਰਾਜ ਜੀ ਦੀ, ਉਸ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਪ੍ਰਸ਼ੰਸਾ ਤੇ ਉਸ ਮੇਰੇ ਮਾਤਾ ਪਿਤਾ ਦੀ, ਤੇ ਉਹਨਾਂ ਤੋਂ ਬਾਅਦ ਜਿਹੜੀ ਮੈਂ ਮੇਰੀ ਉਂਗਲੀ ਔਖੇ ਸਮੇਂ ਤੇ ਫੜੀ ਡਾਕਟਰ ਜੀ ਜੈਮੂਰਤੀ ਜੀ ਨੇ, ਇਹ ਸਾਰੀ ਦੀ ਸਾਰੀ ਪ੍ਰਸ਼ੰਸਾ ਦੇ ਹੱਕਦਾਰ ਇਹ ਚਾਰ ਸ਼ਖਸੀਅਤਾਂ ਹਨ। ਸਾਥੀਓ, ਆਪਾਂ ਸਾਰੇ ਹੀ ਬਹੁਤ ਹੀ ਗਰੀਬ ਪਿਛੋਕੜ ਦੇ ਨਾਲ ਸੰਬੰਧਿਤ ਹਾਂ। ਬਹੁਤ ਹੀ ਗਰੀਬੀ ਤੋਂ, ਜਹਾਲਤ ਤੋਂ, ਔਖੇ ਦਿਨਾਂ ਦੇ ਵਿੱਚੋਂ ਦੀ ਲੰਘ ਕੇ ਆਪਾਂ ਇੱਥੇ ਤੱਕ ਪਹੁੰਚੇ ਹਾਂ। ਇਹਦੇ ਬਾਰੇ ਆਪਾਂ ਨੂੰ ਕੋਈ ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ। ਤਾਂ ਮੇਰਾ ਜੀਵਨ ਵੀ ਇਹੋ ਜਿਹਾ ਹੀ ਸੀ। ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚ ਮੈਂ ਜਨਮ ਲਿਆ। ਅੱਠਵੀਂ ਤੱਕ ਮੇਰੀ ਐਜੂਕੇਸ਼ਨ ਹੋਈ। ਮੇਰੇ ਮਾਤਾ ਪਿਤਾ ਨੇ ਅੱਠਵੀਂ ਤੱਕ ਮੈਨੂੰ ਪੜ੍ਹਾਇਆ ਔਰ ਅੱਠਵੀਂ ਦੇ ਵਿੱਚ ਪਰਿਵਾਰਿਕ ਮਸਲਿਆਂ ਦੇ ਕਰਕੇ ਮੈਨੂੰ ਆਪਣੀ ਐਜੂਕੇਸ਼ਨ ਜੋ ਹੈ ਉਹ ਛੱਡਣੀ ਪਈ। ਤਾਂ ਮੈਂ ਲਗਾਤਾਰ ਤਿੰਨ ਸਾਲ ਕੰਮ ਕੀਤਾ, ਹੱਥ ਖੱਡੀ ਦੇ ਨਾਲ ਸ਼ਾਲ ਬੁਣੇ। ਤਿੰਨ ਸਾਲ ਲਗਾਤਾਰ ਮੈਂ ਕੰਮ ਕੀਤਾ ਔਰ ਤਿੰਨ ਸਾਲ ਤੋਂ ਬਾਅਦ ਪਰਿਵਾਰ ਦੀ ਕੁਝ ਮਾਲੀ ਹਾਲਤ ਠੀਕ ਹੋਈ ਤਾਂ ਮੇਰੇ ਪਿਤਾ ਜੀ ਨੇ ਮੇਰੀ ਮਾਤਾ ਜੀ ਨੇ ਫਿਰ ਇੱਕ ਵਾਰੀ ਸੋਚਿਆ ਕਿ ਇਹ ਜੋ ਬੱਚਾ ਹੈ ਸਾਡਾ, ਸਭ ਤੋਂ ਛੋਟਾ ਮੈਂ ਪਰਿਵਾਰ ਦੇ ਵਿੱਚ ਸੀ, ਉਹਨਾਂ ਨੇ ਸੋਚਿਆ ਕਿ ਇਹਨੂੰ ਜ਼ਰੂਰ ਆਪਾਂ ਪੜ੍ਹਾ ਲਈਏ, ਵੱਡੇ ਭੈਣ ਭਰਾਵਾਂ ਦੇ ਵਿੱਚੋਂ ਕੋਈ ਵੀ ਪੜ੍ਹ ਨਹੀਂ ਸਕਿਆ। ਤਾਂ ਦੁਬਾਰਾ ਫਿਰ ਅੱਠਵੀਂ ਤੋਂ ਬਾਅਦ ਮੈਂ ਪੜ੍ਹਨ ਪੜ੍ਹਨਾ ਸ਼ੁਰੂ ਕੀਤਾ ਔਰ ਈਵਨਿੰਗ ਸ਼ਿਫਟ ਲੁਧਿਆਣੇ ਦੇ ਵਿੱਚ ਉਸ ਵੇਲੇ ਹੋਇਆ ਕਰਦਾ ਸੀ। ਸਵੇਰ ਦੇ ਟਾਈਮ ਮੈਂ ਕੰਮ ਕਰਦਾ ਸੀ ਤੇ ਈਵਨਿੰਗ ਸ਼ਿਫਟ ਦੇ ਵਿੱਚ ਇੱਕ ਤੋਂ ਲੈ ਕੇ ਛੇ ਵਜੇ ਤੱਕ ਮੈਂ ਪੜ੍ਹਾਈ ਕਰਦਾ ਸੀ। ਦਸਵੀਂ ਤੱਕ ਮੈਂ ਈਵਨਿੰਗ ਸ਼ਿਫਟ ਵਿੱਚ ਪੜ੍ਹਿਆ। ਹਾਇਰ ਸੈਕੰਡਰੀ ਕੀਤੀ ਮਾਰਨਿੰਗ 'ਚ, ਫਿਰ ਮੈਂ ਸਾਰੀ ਪੜ੍ਹਾਈ ਜਿਹੜੀ ਆ ਉਹ ਮਾਰਨਿੰਗ ਤੱਕ ਕੀਤੀ ਅਪ ਟੂ ਗ੍ਰੈਜੂਏਸ਼ਨ। ਔਰ ਗ੍ਰੈਜੂਏਸ਼ਨ ਤੋਂ ਬਾਅਦ ਐਮਏ ਇੰਗਲਿਸ਼ ਦੀ ਕਰਨ ਦੇ ਲਈ ਗਵਰਨਮੈਂਟ ਕਾਲਜ ਦੇ ਵਿੱਚ ਆਇਆ ਔਰ ਫਸਟ ਈਅਰ ਕਰਕੇ ਸੈਕੰਡ ਈਅਰ ਮੈਂ ਕਰ ਰਿਹਾ ਸੀ, ਕਿਉਂਕਿ ਗਰੀਬੀ ਬਹੁਤ ਸੀ। ਤੇ ਉਸ ਵੇਲੇ ਮੇਰੇ ਅੰਕਲ ਇੱਕ ਮੈਨੂੰ ਅਕਸਰ ਪ੍ਰੋਤਸਾਹਿਤ ਕਰਦੇ ਸਨ, ਕਾਫੀ ਮੇਰੀ ਮਦਦ ਵੀ ਕਰਦੇ ਸਨ ਪੜ੍ਹਾਈ ਦੇ ਵਿੱਚ। ਉਹਨਾਂ ਨੇ ਮੈਨੂੰ ਪੁੱਛਿਆ ਕਿ ਰੇਸ਼ਮ, ਤੇਰੀ ਟੀਚਾ ਕੀ ਹੈ ਲਾਈਫ ਦਾ? ਮੈਂ ਕਿਹਾ ਕਿ ਮੇਰਾ ਸਭ ਤੋਂ ਵੱਡਾ ਟੀਚਾ ਹੈ to get a government job, ਕਿ ਮੇਰਾ ਪਰਿਵਾਰ ਬਹੁਤ ਗਰੀਬ ਹੈ, ਛੇਤੀ ਤੋਂ ਛੇਤੀ ਮੈਂ ਨੌਕਰੀ ਪ੍ਰਾਪਤ ਕਰਨੀ ਹੈ। ਤਾਂ ਉਹਨੇ ਕਿਹਾ ਕਿ ਐਮਏ ਇੰਗਲਿਸ਼ ਕਰਨ ਤੋਂ ਬਾਅਦ ਵੀ ਨੌਕਰੀ ਕਰਨੀ ਹੈ, ਕਿਉਂ ਨਾ ਤੂੰ ਪਹਿਲਾਂ ਹੀ ਕੰਪੀਟੀਸ਼ਨ ਦੀ ਤਿਆਰੀ ਕਰ ਤੇ ਨੌਕਰੀ ਜਿਹੜੀ ਆ ਉਹ ਵੱਲ ਨੂੰ ਅੱਗੇ ਵਧ। ਤਾਂ ਮੈਂ ਐਮਏ ਇੰਗਲਿਸ਼ ਕਰ ਰਿਹਾ ਸੀ ਜਿਸ ਵੇਲੇ ਮੈਂ ਚੰਡੀਗੜ੍ਹ ਚਲ ਗਿਆ। ਚੰਡੀਗੜ੍ਹ ਦੀ ਟੀਮ ਬੈਠ ਸਾਡੇ ਕੋਲ ਬੈਠੀ ਆ। ਨੌ ਫੇਸ ਦੇ ਵਿੱਚ Doctor B R Ambedkar Career and Coaching Centre ਚੱਲ ਰਿਹਾ ਸੀ ਉਹਨਾਂ ਦਿਨਾਂ ਦੇ ਵਿੱਚ, ਉੱਥੇ ਮੈਨੂੰ ਐਡਮਿਸ਼ਨ ਮਿਲੀ। ਚਾਰ ਮਹੀਨੇ ਦਾ ਕੋਰਸ ਕੀਤਾ, ਉਸ ਤੋਂ ਬਾਅਦ ਅਗਲੇ ਫਿਰ ਚਾਰ ਮਹੀਨੇ ਦਾ ਕੋਰਸ ਕੀਤਾ, ਅੱਠ ਮਹੀਨੇ ਰਹਿ ਕੇ ਉੱਥੇ ਪੜ੍ਹਾਈ ਕੀਤੀ। ਤਾਂ ਜਦੋਂ ਚੰਡੀਗੜ੍ਹ ਤੋਂ ਵਾਪਸ ਆਇਆ, ਆਉਂਦੇ ਸਾਰ ਮੈਨੂੰ ਇੰਗਲਿਸ਼ ਟੀਚਰ ਦੀ ਜੌਬ ਮਿਲੀ। English as a English teacher ਦੋ ਤਨਖਾਹਾਂ ਪ੍ਰਾਪਤ ਕੀਤੀਆਂ। ਤਾਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਕਿਰਪਾ ਮੇਰੇ ਤੇ ਵਰਸਣੀ ਸ਼ੁਰੂ ਹੋ ਗਈ। ਸਭ ਤੋਂ ਪਹਿਲੀ ਅਪਾਇੰਟਮੈਂਟ ਲੈਟਰ ਮੈਨੂੰ ਰੇਲਵੇ ਤੋਂ ਆਈ as a assistant station master. ਉਸ ਤੋਂ ਬਾਅਦ ਨਿਊ ਇੰਡੀਆ ਇੰਸ਼ੋਰੈਂਸ ਦੇ ਵਿੱਚ ਮੋਗੇ ਪੋਸਟਿੰਗ ਹੋਈ। ਰੇਲਵੇ ਸਟੇਸ਼ਨ ਦੀ ਜਿਹੜੀ ਰੇਲਵੇ ਸਟੇਸ਼ਨ ਮਾਸਟਰ ਦੀ, ਉਹ ਸੁਨਾਮ ਦੀ ਸੀ। ਔਰ ਤੀਸਰੀ ਸੈਂਟਰਲ ਕੋਆਪਰੇਟਿਵ ਬੈਂਕ ਦੀ ਜੌਬ ਆਈ ਤੇ ਮੈਂ ਹਜੇ ਕਿਸੇ ਦੇ ਵਿੱਚ ਵੀ ਜਾਣ ਦੇ ਲਈ ਤਿਆਰੀ ਨਹੀਂ ਕੀਤੀ ਸੀ, ਮੈਡੀਕਲ ਵਗੈਰਾ ਬਣਾ ਰਿਹਾ ਸੀ। ਤਾਂ ਚੌਥੀ ਅਪਾਇੰਟਮੈਂਟ ਲੈਟਰ ਜੋ ਹੈ ਉਹ ਜੀਆਈਸੀ ਬੈਚ ਦਾ ਮੈਂ ਹਾਂ, ਜੀਆਈਸੀ ਬੈਚ ਦਾ ਉੱਨੀ ਸੌ ਅਠਾਸੀ ਚ ਐਗਜ਼ਾਮ ਹੋਇਆ ਸੀ, ਉਹਦੀ ਵੀ ਅਪਾਇੰਟਮੈਂਟ ਆ ਗਈ। ਤਾਂ ਜਦੋਂ ਮੈਂ ਯੂਨਾਈਟਿਡ ਦੇ ਵਿੱਚ ਆਇਆ ਤਾਂ ਮੈਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਕਿ ਮੇਰਾ ਪਹਿਲੀ ਫੋਰਮੋਸਟ ਪ੍ਰਾਇੋਰਟੀ ਇਹੀ ਹੈ ਕਿ ਜੇਕਰ ਤੁਸੀਂ ਲੁਧਿਆਣੇ ਮੈਨੂੰ ਜੁਆਇਨ ਕਰਾਉਣੇ ਹਾਂ ਤਾਂ ਮੈਂ ਯੂਨਾਈਟਿਡ ਜੁਆਇਨ ਕਰਨ ਲਈ ਰੈਡੀ ਹਾਂ, otherwise I have other options. ਤਾਂ ਉਸ ਵੇਲੇ ਉਹਨਾਂ ਨੇ ਮੈਨੂੰ ਲੁਧਿਆਣੇ ਦਾ ਅਪਾਇੰਟਮੈਂਟ ਲੈਟਰ ਦਿੱਤਾ। ਉਹ ਦਿਨ ਸੀ ਤੇ ਅੱਜ ਦਾ ਦਿਨ ਹੈ। ਉਸ ਤੋਂ ਬਾਅਦ ਇਹ ਮੇਰਾ ਨਿੱਜੀ ਜੀਵਨ ਹੈ ਇੰਨਾ ਕੁ। ਉਸ ਤੋਂ ਬਾਅਦ ਇੰਡਸਟਰੀ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਤਾਂ ਅੱਜ ਦੇ ਇਸ ਰੀਜਨਲ ਕਮੇਟੀ ਦੇ ਵਿੱਚ ਮੈਂ ਇੱਕ ਲੜਕਾ ਲਕਸ਼ੇ ਕੁਮਾਰ ਦਾ ਨਾਮ ਨੋਮੀਨੇਟ ਕਰਵਾਇਆ ਸਪੈਸ਼ਲੀ, ਔਰ ਮੈਂ ਉਹਦੇ ਨਾਲ ਡਿਸਕਸ ਵੀ ਨਹੀਂ ਕੀਤਾ ਔਰ ਉਹਦਾ ਨਾਂ ਅਨਾਉਂਸ ਕਰਵਾ ਕੇ ਉਹਦੇ ਗਲ ਦੇ ਵਿੱਚ ਹਾਰ ਪਾ ਦਿੱਤੇ, ਕਿਉਂਕਿ ਇਹੋ ਜਿਹੀ ਘਟਨਾ ਮੇਰੇ ਨਾਲ ਵੀ ਵਾਪਰੀ। ਜਦੋਂ ਮੈਂ ਅਸਿਸਟੈਂਟ ਹੋਇਆ ਕਰਦਾ ਸੀ ਤਾਂ ਮੈਂ ਕਿਸੇ ਵੀ ਯੂਨੀਅਨ ਦਾ ਮੈਂਬਰ ਨਹੀਂ ਸੀ। ਐਦਾਂ ਹੀ ਇੱਕ ਮੀਟਿੰਗ ਸੀ, ਉਹਦੇ ਵਿੱਚ ਮੇਰੇ ਮਿੱਤਰ ਮੈਨੂੰ ਲੈ ਕੇ ਗਏ ਔਰ ਉੱਥੇ ਬਾਬਾ ਸਾਹਿਬ ਬਾਰੇ ਗੱਲ ਹੋ ਰਹੀ ਸੀ, ਤਾਂ ਉਹਨਾਂ ਨੇ ਮੈਨੂੰ ਟਾਈਮ ਦਿੱਤਾ, ਬਾਬਾ ਸਾਹਿਬ ਬਾਰੇ ਮੈਂ ਗੱਲ ਕੀਤੀ, ਤਾਂ ਮੇਰਾ ਕੈਲੀਬਰ ਦੇਖ ਕੇ, ਮੇਰਾ ਬੋਲਣ ਦਾ ਸਟਾਈਲ ਦੇਖ ਕੇ ਉਹਨਾਂ ਨੇ ਜਦੋਂ ਜਿਹੜੀ ਕਮੇਟੀ ਆਰਗੇਨਾਈਜ਼ ਕੀਤੀ ਤਾਂ ਉਹਦੇ ਵਿੱਚ local unit, general secretary local unit ਮੈਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਉੱਨੀ ਸੌ ਬਾਨਵੇਂ ਵਿੱਚ ਥਾਪਿਆ। ਔਰ ਉਸ ਵੇਲੇ ਲੁਧਿਆਣਾ ਦੇ ਵਿੱਚ All India General Insurance S C S T Employees Welfare Society ਜਿਹੜੀ ਸੀ, ਇੱਥੇ ਵੈਲਫੇਅਰ ਗਰੁੱਪ ਜਿਹੜਾ ਸੀਗਾ, ਉਹ ਹੀ ਲੀਡ ਕਰ ਰਿਹਾ ਸੀ ਪੂਰੇ ਪੰਜਾਬ ਨੂੰ। ਤਾਂ ਨੈਚੁਰਲੀ ਮੈਂ ਵੀ ਉਹਦੇ ਵਿੱਚ ਆਪਣਾ ਕਾਰਵਾਈ ਸ਼ੁਰੂ ਕੀਤੀ ਔਰ ਉੱਨੀ ਸੌ ਬਾਨਵੇਂ ਤੋਂ ਸਫ਼ਰ ਦੋ ਹਜ਼ਾਰ ਸੱਤ ਦਾ ਆ ਗਿਆ। ਦੋ ਹਜ਼ਾਰ ਸੱਤ ਦੇ ਵਿੱਚ ਮੈਂ ਆਪਣੇ ਪਰਸਨਲ ਰੁਝੇਵਿਆਂ ਕਰਕੇ ਇੰਗਲੈਂਡ ਗਿਆ ਔਰ ਉੱਥੇ ਤਿੰਨ ਮਹੀਨੇ ਤੱਕ ਮੈਂ ਇੰਗਲੈਂਡ, ਬੱਚੇ ਮੇਰੇ ਗਏ, ਫੈਮਿਲੀ, ਔਰ ਬੱਚੇ ਪੰਦਰਾਂ ਦਿਨਾਂ ਬਾਅਦ ਵਾਪਸ ਆ ਗਏ ਕਿਉਂਕਿ ਪੜ੍ਹਦੇ ਸੀ। ਤਾਂ ਮੈਂ ਕਿਉਂਕਿ ਕਰਜ਼ਾ ਲੈ ਕੇ ਗਿਆ ਸੀ, ਇੰਨੇ ਪੈਸੇ ਤਾਂ ਹੈ ਨਹੀਂ ਸੀ, ਅਸਿਸਟੈਂਟ ਸੀ, ਚਾਰ ਬੰਦਿਆਂ ਦੀਆਂ ਟਿਕਟਾਂ ਲੈਣੀਆਂ ਇੰਗਲੈਂਡ ਦੀਆਂ, ਫਿਰ ਮੈਰਿਜ ਸੀ ਮੇਰੀ ਸਿਸਟਰ ਲਾ ਦੀ, ਉਹ ਖਰਚੇ। ਤਾਂ ਮੈਂ ਸੋਚਿਆ ਕਿ ਯਾਰ, ਜਿਹੜਾ ਕਰਜ਼ਾ ਚੜ ਗਿਆ, ਤਨਖਾਹ ਦੇ ਨਾਲ ਕਿੰਨੇ ਮਹੀਨੇ ਚ ਲਾਉਂਗਾ ਮੈਂ? ਤਾਂ ਮੈਂ ਉੱਥੇ ਓਵਰਸਟੇ ਕਰ ਲਿਆ। ਸੱਠ ਦਿਨਾਂ ਦੀ ਮੇਰੀ ਛੁੱਟੀ ਸੀ, ਤਾਂ ਮਾਈਂਡ ਵਿੱਚ ਇੱਕੋ ਗੱਲ ਸੀ ਵੀ ਜੇ ਓਵਰਸਟੇ ਕਰਾਂਗੇ ਤਾਂ ਮੈਡੀਕਲ ਭੇਜ ਦੇਵਾਂਗੇ। ਮੈਡੀਕਲ ਭੇਜ ਦਿੱਤਾ, ਲੇਕਿਨ ਉਹ ਮੈਡੀਕਲ ਐਕਸੈਪਟ ਨਹੀਂ ਹੋਇਆ ਔਰ ਉਹਨਾਂ ਨੇ ਲੈਟਰ ਕੱਢੀ, ਦੂਜੀ ਲੈਟਰ ਕੱਢੀ, ਤਦ ਤੱਕ ਮੈਂ ਪਹਿਲੀ ਜਨਵਰੀ ਨੂੰ ਵਾਪਸ ਆ ਗਿਆ। ਤਾਂ ਸਾਥੀਓ, ਉਸ ਵੇਲੇ ਮੈਂ ਯੂਨੀਅਨ ਦੇ ਵਿੱਚ ਲੋਕਲ ਯੂਨਿਟ ਤੋਂ ਸਟਾਰਟ ਕਰਕੇ ਐਜ਼ ਏ ਰੀਜਨਲ ਸੈਕਟਰੀ ਦੇ ਤੌਰ ਤੇ ਕੰਮ ਕਰ ਰਿਹਾ ਸੀ ਵੈਲਫੇਅਰ ਦੇ ਵਿੱਚ, ਔਰ ਜਿੰਨਾ ਸੀ ਸਾਰਾ ਤਾਣਾ ਬਾਣਾ ਉਹ ਮੇਰੇ ਆਲੇ ਦੁਆਲੇ ਘੁੰਮ ਰਿਹਾ ਸੀ। ਔਰ ਮੇਰਾ ਕੰਮ ਜਿਹੜਾ ਸੀ, ਉਸ ਵੇਲੇ ਦੇ ਸਾਡੇ ਨਾਰਦਰਨ ਜ਼ੋਨ ਸੈਕਟਰੀ ਬੈਠੇ ਆ ਗੌਤਮ ਜੀ, ਉਸ ਵੇਲੇ ਦੇ ਸਾਡੇ ਜਿਹੜੇ ਨਾਰਦਰਨ ਜ਼ੋਨ ਸੈਕਟਰੀ ਸੀ ਵੈਲਫੇਅਰ ਦੇ, ਉਹ ਹਿਸਾਰ ਤੋਂ ਸੀ, ਮੈਂ ਨਾਂ ਨਹੀਂ ਲਾਉਂਗਾ, ਸਾਡੇ ਭਰਾ ਬਹੁਤ ਹੀ ਮੇਰੇ ਮਿੱਤਰ। ਲੇਕਿਨ ਜਦੋਂ ਅਸੀਂ ਕੋਈ ਵੀ ਕੰਮ ਮੂਵ ਕਰਨਾ ਤਾਂ ਜਿਹੜਾ ਪਵਾਰ ਸੀਗਾ ਉਸ ਗਰੁੱਪ ਦਾ, ਉਹ ਕਹਿੰਦਾ ਸੀ, "Don't come directly to me, Come through the proper channel. ਤਾਂ ਪ੍ਰੋਪਰ ਚੈਨਲ ਫਿਰ ਜ਼ੋਨ ਦੇ ਥਰੂ ਜਾਣਾ ਸੀ। ਉਹਨਾਂ ਨਾਲ ਗੱਲ ਕੀਤੀ, ਆਪਣੇ ਪੇਪਰ ਭੇਜੇ, ਯਾਰ ਮੇਰੀ ਛੁੱਟੀ ਜਿਹੜੀ ਆ, ਉਹਨਾਂ ਨੇ ਮੈਨੂੰ ਅਨਆਥੋਰਾਈਜ਼ ਡਿਕਲੇਅਰ ਕਰ ਦਿੱਤਾ ਕਿ ਮੇਰੀ ਛੁੱਟੀ ਜਿਹੜੀ ਰੈਗੂਲਰਾਈਜ਼ ਕਰਵਾ ਦਿੱਤੀ ਜਾਵੇ। ਉਹਨਾਂ ਨੇ ਅੱਗੇ ਫਾਰਵਰਡ ਹੀ ਨਹੀਂ ਕੀਤੀ, ਆਪਣੇ ਕੋਲ ਰੱਖੀ ਰੱਖੀ। ਉਸ ਤੋਂ ਬਾਅਦ ਜਿਹੜਾ ਸੀਗਾ, ਕਿਉਂਕਿ ਅਨਆਥੋਰਾਈਜ਼ ਲੀਵ ਜਿਹੜੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤੁਹਾਡੇ ਤੇ ਡਿਸਪਲਿਨਰੀ ਐਕਸ਼ਨ ਜਿਹੜੇ ਆ ਉਹ ਇਨੀਸ਼ੀਏਟ ਹੋ ਸਕਦੇ ਆ। ਤਾਂ ਬੜੇ ਸ਼ਸ਼ੋਪੰਜ ਦੇ ਵਿੱਚ ਸੀ। ਤਾਂ ਮੇਰੇ ਇੱਕ ਮਿੱਤਰ ਵੈਲਫੇਅਰ ਦੇ ਵਿੱਚ ਹੀ, ਮੈਂ ਰੀਜਨਲ ਸੈਕਟਰੀ ਸੀ, ਉਹ ਮੇਰੇ ਰੀਜਨਲ ਜਨਰਲ ਸੈਕਟਰੀ ਸੀਗੇ, ਸ਼੍ਰੀ ਸਰੋਆ ਜੀ, ਸੁਰਿੰਦਰ ਪਟੋਆ ਜੀ। ਉਹ ਨਿਊ ਇੰਡੀਆ ਦੇ ਵਿੱਚੋਂ ਐਜ਼ ਏ ਡੀਜੀਐਮ ਰਿਟਾਇਰ ਹੋਏ ਨੇ ਰੀਸੈਂਟਲੀ। ਉਹ ਮੇਰੇ ਮਿੱਤਰ ਸੀ। ਤਾਂ ਉਹਨਾਂ ਦੀ ਵਾਈਫ ਜਿਹੜੀ ਸੀ, ਉਹ ਨੈਸ਼ਨਲ ਦੇ ਵਿੱਚ ਮੈਡਮ ਸੰਤੋਸ਼ ਪਟੋਆ ਜੀ, ਉਹ ਨੈਸ਼ਨਲ ਜੌਬ ਕਰਦੇ ਸਨ। ਤਾਂ ਜਦੋਂ ਉਹਨਾਂ ਨੇ ਮੇਰੀ ਪ੍ਰੋਬਲਮ ਦੇਖੀ, ਉਹ ਕਹਿੰਦੇ, "ਸਿੱਧੂ ਸਾਹਿਬ, ਛੱਡੋ ਯਾਰ, ਤੁਸੀਂ ਇਹਨਾਂ ਦੇ ਮਗਰ ਕਿਉਂ ਲੱਗੇ ਵੈਲਫੇਅਰ ਵਾਲਿਆਂ ਦੇ? ਬਈ ਤੁਹਾਡਾ ਜਿਹੜਾ ਕੰਮ ਆ ਹੋਰ ਕੋਈ ਨਹੀਂ ਕਰਾ ਸਕਦਾ ਇੰਡਸਟਰੀ ਦੇ ਵਿੱਚ, ਵੀ ਮੈਨੂੰ ਸਾਰਾ ਪਤਾ, ਮੇਰੀ ਵਾਈਫ ਨੈਸ਼ਨਲ 'ਚ ਕੰਮ ਕਰਦੀ ਆ। There is one personality on the earth in the insurance industry ਜਿਹੜੀ ਤੁਹਾਡੀ ਸਮੱਸਿਆ ਨੂੰ ਉਹ ਰਿਜ਼ੋਲਵ ਕਰਾ ਸਕਦੇ ਆ।" ਤਾਂ ਉਹਨਾਂ ਬੈਕ ਟੂ you. ਪੰਦਰਾਂ ਦਿਨਾਂ ਦੇ ਪੰਦਰਾਂ ਮਿੰਟ ਦਾ ਟਾਈਮ ਲੈ ਕੇ ਡਾਇਰੈਕਟਲੀ ਪਰਸੋਨਲ ਡਿਪਾਰਟਮੈਂਟ ਗਏ ਔਰ ਉੱਥੇ ਮੇਰੇ ਖਿਲਾਫ ਜਿਹੜਾ ਸੀ, ਕਿਉਂਕਿ ਮੈਂ ਕੰਮ ਕਰ ਰਿਹਾ ਸੀ ਇਮਾਨਦਾਰੀ ਦੇ ਨਾਲ, ਬਹੁਤ ਉਸ ਵੇਲੇ ਜਵਾਨੀ ਦਾ ਜੋਸ਼ ਸੀ ਔਰ ਮੈਂ ਆਪਣੇ ਭੈਣਾਂ ਭਰਾਵਾਂ ਦਾ, ਜਿੱਦਾਂ ਕੱਲ ਦੀ ਮੀਟਿੰਗ ਦੇ ਵਿੱਚ ਉਹ ਮੁੰਡਾ ਹਨੀ ਬੋਲ ਰਿਹਾ ਸੀ ਨਾ, ਸੀਆਰਐਮ ਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਬੋਲ ਰਿਹਾ ਸੀ ਨਾ, ਤੁਸੀਂ ਸਾਰਿਆਂ ਨੇ ਦੇਖਿਆ। ਮੈਂ ਵੀ ਇਦਾਂ ਹੀ ਬੋਲਦਾ ਹੁੰਦਾ ਸੀ, ਕਿਸੇ ਸੀਆਰਐਮ ਦਾ ਡਰ ਨਹੀਂ, ਕਿਸੇ ਚੀਜ਼ ਦਾ ਡਰ ਨਹੀਂ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਪਾਵਰ ਜਿਹੜੀ ਸੀ ਉਹ ਮੇਰੇ ਕੋਲ ਸੀ, ਕਿਉਂਕਿ ਮੈਂ ਬਾਬਾ ਸਾਹਿਬ ਨੂੰ ਪੜ੍ਹਿਆ, ਜਾਣਿਆ, ਉਹ ਪਾਵਰ ਮੇਰੇ ਕੋਲ ਸੀ। ਮੈਂ ਬੜਾ ਗਰੀਬੀ ਚੋਂ ਨਿਕਲਿਆ ਸੀ, ਮੇਰਾ ਮੇਰਾ ਕੀ ਵਿਗਾੜ ਲੈਣਗੇ ਇਹ? ਮੈਂ ਤਾਂ ਪਹਿਲਾਂ ਹੀ ਗਰੀਬ ਆ ਯਾਰ। ਔਰ ਉਹ ਜਿਹੜੀ ਅਦਰ ਯੂਨੀਅਨ ਸੀਗੀਆਂ, ਉਹ ਇੱਥੇ ਤੱਕ ਕਿ ਬਾਕੀ ਯੂਨੀਅਨਾਂ ਨੇ ਵੀ ਮੇਰੇ ਖਿਲਾਫ ਕੋਸ਼ਿਸ਼ ਕੀਤੀ ਕਿ ਇਹ ਲੜਕੇ ਨੂੰ ਇੱਥੇ ਹੀ ਸਨੱਬ ਕੀਤਾ ਜਾਵੇ, ਨਹੀਂ ਤਾਂ ਅੱਗੇ ਜਾ ਕੇ ਸਾਡੇ ਲਈ ਦਿੱਕਤ ਹੋ ਸਕਦੀ ਹੈ। ਚਲੋ, ਤਾਂ ਉਸ ਵੇਲੇ ਮੈਂ ਇਹਨਾਂ ਨੂੰ ਆਪਣੀ ਪ੍ਰੋਬਲਮ ਦੱਸੀ। ਇਹਨਾਂ ਨੇ ਜਦੋਂ ਇਹ ਐਚਆਰਐਮ ਦੇ ਵਿੱਚ ਗਏ, ਮੇਰੇ ਖਿਲਾਫ ਨੋਟ ਬਣ ਚੁੱਕਾ ਸੀ, ਜਿਹੜੇ ਡਿਸਪਲਿਨਰੀ ਐਕਸ਼ਨ ਇਨੀਸ਼ੀਏਟ ਹੋ ਗਏ ਸੀ। ਮੇਰਾ ਜੁਰਮ ਕੀ ਸੀਗਾ? ਇਹੀ ਜੁਰਮ ਸੀ ਕਿ ਮੈਂ ਛੁੱਟੀ ਮਨਜ਼ੂਰ ਕਰਕੇ ਗਿਆ ਸੀ, ਉੱਥੇ ਤੀਹ ਦਿਨ ਮੈਂ ਵੱਧ ਰਹਿ ਲਿਆ, ਇਹ ਮੇਰਾ ਜੁਰਮ ਸੀਗਾ। ਤਾਂ ਅੰਨਾ ਜੈਮੂਰਤੀ ਨੇ ਉਹ ਮੇਰਾ ਲੈਟਰ ਚੱਕਿਆ and rang me back and he told me, I have remembered till date the line he has spoken. He he told me, "Anna, you are very lucky. You are uh, phoned me at a very appropriate time and I have picked your letter From the H R M department. Now ball is in our court, you are safe. ਤੇ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਮੌਕਾ ਮਿਲਿਆ ਨਾਗ ਨਾਗਪੁਰ ਜਾਣ ਦਾ। ਉੱਥੇ ਸਰ ਨਾਗਪੁਰ ਦੇ ਜਿਹੜੇ ਬਹੁਤ ਹੀ ਸੀਨੀਅਰ ਸਰ ਸਨ, ਉਹ ਵੀ ਉਸ ਵੇਲੇ ਉਹ ਚੇਨਈ ਦੇ ਵਿੱਚ ਸਨ, ਤਾਂ ਉਸ ਵੇਲੇ ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ ਜੈ ਮੂਰਤੀ ਜੀ ਨੂੰ ਕਿ ਤੁਸੀਂ ਬਹੁਤ ਹੀ ਵਧੀਆ ਕੰਮ ਕੀਤਾ। ਉਹ ਦਿਨ ਸੀ ਪ੍ਰੀਸ਼ਦ ਜੋ ਮੈਂ ਮੈਂਬਰ ਨਹੀਂ, ਮੈਂ ਕੋਈ ਫਾਰਮ ਨਹੀਂ ਭਰਿਆ, ਕੁਝ ਨਹੀਂ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਮੇਰਾ ਨਾਮ ਜਿਹੜਾ ਨੋਮੀਨੇਟ ਕਰ ਦਿੱਤਾ ਸਟਰਕਚਰ ਮੀਟਿੰਗ ਦੇ ਲਈ। ਦੋ ਹਜ਼ਾਰ ਸੱਤ ਦੇ ਵਿੱਚ ਮੈਂ ਸਟਰਕਚਰ ਮੀਟਿੰਗ ਅਟੈਂਡ ਕੀਤੀ ਐਜ਼ ਏ ਅਸਿਸਟੈਂਟ। ਮੇਰਾ ਖਿਆਲ ਅੱਜ ਤੱਕ ਕੋਈ ਹੋਰ ਅਸਿਸਟੈਂਟ ਉੱਥੇ ਤੱਕ ਸਟਰਕਚਰ ਮੀਟਿੰਗ ਦੇ ਵਿੱਚ ਨਹੀਂ ਪਹੁੰਚਿਆ। ਉਸ ਤੋਂ ਬਾਅਦ ਅੰਨਾ ਦੀਆਂ ਬਲੇਸਿੰਗਸ ਰਹੀਆਂ ਨਾਲ, ਬਾਬਾ ਸਾਹਿਬ ਦਾ ਆਸ਼ੀਰਵਾਦ ਰਿਹਾ। ਜਿੰਨੇ ਕੰਮ ਸਾਥੀਓ ਤੁਸੀਂ ਗਿਣਾਏ, ਜਿੰਨੀਆਂ ਵੀ ਇੱਥੇ ਮਾਰ ਕੇ ਗਿਣਾਏ, ਇਹਦੇ ਵਿੱਚ ਮੇਰੀ ਕੋਈ ਕੰਟਰੀਬਿਊਸ਼ਨ ਨਹੀਂ ਹੈ। ਮੈਂ ਤਾਂ ਇੱਕ ਡਾਕੀਏ ਦਾ ਕੰਮ ਕੀਤਾ, ਤੁਹਾਡੀ ਪ੍ਰੋਬਲਮ ਲੈਂਦਾ ਸੀ, ਅੱਗੇ ਪ੍ਰੋਬਲਮ ਅੰਨਾ ਜੈ ਮੂਰਤੀ ਤੱਕ ਐਕਸਲਰੇਟ ਕਰ ਦਿੰਦਾ ਸੀ। ਔਰ ਕਈ ਵਾਰੀ ਬਿਜ਼ੀ ਹੁੰਦੇ ਸੀ, ਜੇ ਫੋਨ ਨਹੀਂ ਚੱਕਿਆ, ਮੈਸੇਜ ਔਰ ਹਰ ਤਰ੍ਹਾਂ ਦਾ ਕਮਿਊਨੀਕੇਸ਼ਨ ਇਹਨਾਂ ਦੇ ਨਾਲ ਕੀਤੀ ਔਰ ਇਹਨਾਂ ਦੇ ਰਾਹੀਂ ਸਾਰੇ ਕੰਮ ਆਪਾਂ ਅੱਜ ਤੱਕ ਕਰਵਾਏ। ਨੈਸ਼ਨਲ ਦੇ ਵਿੱਚ ਕੋਈ ਦਿੱਕਤ ਨਹੀਂ ਰਹੀ, ਯੂਨਾਈਟਿਡ ਦੇ ਵਿੱਚ ਕੋਈ ਦਿੱਕਤ ਨਹੀਂ ਰਹੀ। ਔਰ ਕੋਈ ਮੌਕਾ ਸੀ ਸਾਨੂੰ ਸੀਆਰਐਮ, ਐਚਆਰਐਮ ਜਿਹੜੇ ਡੀਜੀਐਮ ਆ, ਉਹਨਾਂ ਦਾ ਇੱਕ ਐਸਡੀਐਮ ਤੱਕ ਜਾਣਾ ਬੜਾ ਔਖਾ ਹੁੰਦਾ ਸੀ, ਲੇਕਿਨ ਅੱਜ ਦਾ ਮੌਕਾ ਹੈ ਕਿ ਸਾਡੀ ਹਰ ਜਗ੍ਹਾ ਪਹਿਚਾਣ ਹੈ, ਇੱਕ ਫੋਨ ਕਾਲ ਦੇ ਉੱਤੇ ਤੁਹਾਡੇ ਕੰਮ ਹੋ ਰਹੇ ਹਨ ਤੇ ਇਸ ਤੋਂ ਵੱਧ ਆਪਾਂ ਨੂੰ ਹੋਰ ਕੀ ਚਾਹੀਦਾ ਹੈ? ਸੋ ਸਾਥੀਓ, ਮੈਂ ਸੁਪਰ ਐਨੂਏਟ ਹੋ ਰਿਹਾ ਹਾਂ ਕਿਉਂਕਿ ਮੈਂ ਲੀਡਰ ਹਾਂ ਐਲਆਰਸੀ ਦਾ, ਆਲ ਇੰਡੀਆ ਬਾਡੀ ਨੂੰ ਰਿਪਰੈਜ਼ੈਂਟ ਕਰਦਾ ਹਾਂ। ਔਰ ਜਿੰਨੇ ਵੀ ਮੇਰੇ ਹੱਥਾਂ ਦੇ ਵਿੱਚ ਪਤਾ ਨਹੀਂ ਕਿੰਨੇ ਬੰਦੇ ਰਿਟਾਇਰ ਹੋਏ ਨੇ, ਇੱਥੇ ਵੀ ਬੈਠੇ ਅੱਠ ਦਸ ਤਾਂ ਰਿਟਾਇਰੀਜ਼, ਜਿਨ੍ਹਾਂ ਨੂੰ ਮੈਂ ਆਪ ਆਪਣੇ ਸੱਦੇ ਤੇ, ਪਰਸਨਲ ਸੱਦੇ ਤੇ ਬੁਲਾਇਆ, ਉਹਨਾਂ ਸਾਰੇ ਹੀ ਭਰਾਵਾਂ ਨੂੰ ਬਹੁਤ ਵਧੀਆ ਢੰਗ ਦੇ ਨਾਲ ਰਿਟਾਇਰ ਕੀਤਾ। ਤੇ ਕਿਉਂਕਿ ਇੰਨੀ ਓਕੇ, ਪਲੀਜ਼ ਕਮ ਸੁਲਤਾਨ ਸਿੰਘ ਜੀ, ਪਲੀਜ਼। ਮੈਂ ਆਪਣੀ ਗੱਲ ਕੰਟੀਨਿਊ ਰੱਖੂੰਗਾ, ਪਰ ਇਹਨਾਂ ਬਾਰੇ ਥੋੜੀ ਜਿਹੀ ਇੰਟਰੋਡਕਸ਼ਨ ਦੇ ਕੇ ਮੈਂ ਆਪਣੀ ਗੱਲ ਅੱਗੇ ਕਰੂੰਗਾ। ਔਰ ਉਹਨਾਂ ਦੇ ਵਿੱਚ ਉਸ ਮੁਕਾਮ ਤੱਕ ਹਾਸਲ, ਇਹ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦਾ ਬੱਚਾ ਉੱਥੇ ਤੱਕ ਪਹੁੰਚਿਆ। ਔਰ ਜਦੋਂ ਇਹਨਾਂ ਨੂੰ ਉਹ ਬੈਲਟ ਮਿਲੀ ਤਾਂ ਸਭ ਤੋਂ ਪਹਿਲਾਂ ਇਹ ਬੱਚਾ ਪਤਾ ਕੀ ਬੋਲਿਆ ਉੱਥੇ ਇੰਟਰਨੈਸ਼ਨਲ ਲੈਵਲ ਤੇ? ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਸਾਡੇ ਦੋ ਮਹਾਨ ਗੁਰੂਆਂ, ਸਾਡੇ ਰਹਿਬਰ ਦਾ ਜਿਹੜਾ ਜੈ ਜੈਕਾਰਾ ਲਾਉਣ ਵਾਲਾ ਭਾਰਤ ਦੀ ਧਰਤੀ ਦੇ ਉੱਤੇ ਪਹਿਲਾ ਸਾਡਾ ਬੱਚਾ ਆਇਆ ਸੁਲਤਾਨ ਸਿੰਘ। ਤਾਂ ਮੇਰੀ ਇਹਨੂੰ ਵੀ ਬੇਨਤੀ ਸੀ, ਮੇਰੇ ਨਾਲ ਬਹੁਤ ਪਿਆਰ ਕਰਦੇ ਲੋਕੀ, ਮੈਂ ਤਾਂ ਹਜੇ ਕਿਸੇ ਨੂੰ ਦੱਸਿਆ ਨਹੀਂ ਇਸ ਕਾਨਫਰੰਸ ਬਾਰੇ। ਇੱਕ ਪਿੱਛੇ ਮੇਰੇ ਪਰਮ ਮਿੱਤਰ ਬੈਠੇ ਆ, ਡਿਪਟੀ ਡਾਇਰੈਕਟਰ ਐਗਰੀਕਲਚਰ ਦੇ ਪ੍ਰਕਾਸ਼ ਸਿੰਘ ਜੀ, ਖੜੇ ਹੋ ਜਾਓ ਜਰਾ ਇੱਕ ਵਾਰੀ।
ਔਰ Doctor B R Ambedkar Doctor Ambedkar Employees Federation Ludhiana Punjab ਦੇ ਮਾਧਿਅਮ ਤੋਂ ਅਸੀਂ ਬਾਈ ਸਾਲ ਇਕੱਠੇ ਕੰਮ ਕੀਤਾ। ਅੱਜ ਮੇਰਾ ਵੀਰ, ਇਹਨਾਂ ਨੇ ਬਹੁਤ ਕੁਝ ਸਾਡੇ ਨਾਲ ਕੰਮ ਕੀਤਾ। ਅੱਜ ਇਹ ਮੇਰਾ ਵੀਰ ਡਿਪਟੀ ਡਾਇਰੈਕਟਰ ਐਗਰੀਕਲਚਰ ਆ। ਬੜੀ ਖੁਸ਼ੀ ਹੁੰਦੀ ਹੈ ਸਾਨੂੰ ਔਰ ਇਹ ਬਾਬਾ ਸਾਹਿਬ ਦੀ ਕਿਰਪਾ ਹੈ ਸਾਰੀ। ਸੋ ਮੈਂ ਆਪਣੀ ਗੱਲ ਨੂੰ ਕੰਟੀਨਿਊ ਕਰਾਂ ਔਰ ਦੋ ਹਜ਼ਾਰ ਸੱਤ ਦਾ ਦਿਨ ਸੀ ਤੇ ਅੱਜ ਦਾ ਦਿਨ ਹੈ। ਸਾਥੀਓ, ਬਹੁਤ ਹੀ ਸੇਫ ਹੱਥਾਂ ਦੇ ਵਿੱਚ ਹਾਂ ਕਿ ਤੁਸੀਂ All India General Insurance S C S T Employees Parishad ਪਰਿਵਾਰ ਦੇ ਮੈਂਬਰ ਹੋ ਔਰ ਇਸ ਪਰਿਵਾਰ ਦੀ ਮਜ਼ਬੂਤੀ ਦੇ ਲਈ, ਪਰਿਸ਼ਦ ਜੈ ਮੂਰਤੀ ਨੂੰ ਸਟਰੋਂਗ ਕਰਨ ਦੇ ਲਈ ਹਮੇਸ਼ਾ ਹੀ ਤਨਦੇਹੀ ਦੇ ਨਾਲ ਕੰਮ ਕਰਨਾ ਹੈ। ਤੁਸੀਂ ਜਦੋਂ ਆਰਗੇਨਾਈਜੇਸ਼ਨ ਦੇ ਨਾਲ ਜੁੜਦੇ ਹਾਂ, ਮਿਸ਼ਨ ਦਾ ਕੰਮ ਕਰਦੇ ਹਾਂ, ਬਾਬਾ ਸਾਹਿਬ ਦਾ ਕੰਮ ਪੜ੍ਹਦੇ ਹਾਂ, ਜਾਣਦੇ ਹਾਂ, ਉਸ ਵੇਲੇ ਤੁਹਾਡੇ ਆਪਣੇ ਕੰਮ ਕਿੱਦਾਂ ਹੋ ਜਾਣੇ ਆ, ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਉਹ ਕੰਮ ਜਿਹੜੇ ਛੋਟੇ ਛੋਟੇ ਆ, ਕਦੋਂ ਹੋ ਜਾਣੇ, ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਸੋ ਮੇਰੀ ਸਾਰਿਆਂ ਨੂੰ, ਯੰਗਸਟਰ ਨੂੰ ਖਾਸ ਕਰਕੇ ਅਪੀਲ ਹੈ ਕਿ ਪੂਰੇ ਜਜ਼ਬੇ ਦੇ ਨਾਲ, ਤਨਦੇਹੀ ਦੇ ਨਾਲ, ਨਿਡਰ ਹੋ ਕੇ ਤੁਸੀਂ ਅੱਗੇ ਵਧਣਾ ਹੈ। ਸਾਡਾ ਸੀਨੀਅਰਸ ਦਾ ਜਿਹੜਾ ਬਲੇਸਿੰਗ ਹੈ, ਉਹ ਹਮੇਸ਼ਾ ਤੁਹਾਡੇ ਨਾਲ ਬਣੀਆਂ ਹਨ। ਤੇ ਮੈਂ ਤਾਂ ਆਪਣੇ ਪਤਾ ਨਹੀਂ ਕਿੰਨੇ ਮੁਲਾਜ਼ਮਾਂ ਨੂੰ ਇਹ ਗੱਲ ਕਹੀ ਸੀ ਵੀ ਭਾਵੋ, ਤੁਸੀਂ ਰਿਟਾਇਰ ਨਹੀਂ ਹੋਏ, ਤੁਹਾਡੇ ਟਾਇਰ ਹੀ ਚੇਂਜ ਕੀਤੇ ਅੱਜ। ਤਾਂ ਮੈਂ ਤਾਂ ਆਪਣੇ ਟਾਇਰ ਪਹਿਲਾਂ ਹੀ ਬਾਈ ਚੇਂਜ ਕੀਤੇ ਹੋਏ ਆ ਤੇ ਮੈਂ ਤੁਹਾਡੇ ਨਾਲ ਇਦਾਂ ਹੀ ਚੱਲਣਾ, ਇਸੇ ਜਜ਼ਬੇ ਦੇ ਨਾਲ, ਇਸੇ ਸ਼ਿੱਦਤ ਦੇ ਨਾਲ। ਪਹਿਲਾਂ ਕੁਝ ਆਫਿਸ ਦੀਆਂ ਜ਼ਿੰਮੇਵਾਰੀਆਂ ਵੀ ਸੀ, ਨੌਂ ਤੋਂ ਪੰਜ ਦਾ ਜਿਹੜਾ ਟਾਈਮ ਸੀ ਦਫ਼ਤਰ ਦਾ ਵੀ ਸੀ, ਪਰ ਮੈਨੂੰ ਅੱਜ ਤੱਕ with Anna's blessing and Baba Sahib Doctor B R Ambedkar's blessing, ਮੈਨੂੰ ਅੱਜ ਤੱਕ ਸਾਥੀਓ ਕਿਸੇ ਡੀਜੀਐਮ ਨੇ, ਕਿਸੇ ਸੀਆਰਐਮ ਨੇ ਕਦੇ ਫੋਨ ਨਹੀਂ ਕੀਤਾ ਕਿ ਸਿੱਧੂ ਸਾਹਿਬ, ਤੁਹਾਡੇ ਦਫ਼ਤਰ ਦੇ ਵਿੱਚ ਕਿੰਨਾ ਪ੍ਰੀਮੀਅਮ ਹੋ ਗਿਆ ਜਾਂ ਕਿੰਨਾ ਤੁਹਾਡਾ ਕੋਈ ਕੇ ਆਰ ਏ ਕੀ ਆ ਜਾਂ ਅਫੀਸ਼ੀਅਲ ਕੰਮਾਂ ਦੇ ਲਈ। ਅੱਜ ਤੱਕ ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ। ਜਦੋਂ ਦਲੀਪ ਸਰ ਬੈਠੇ ਸੀ ਤੇ ਜਦੋਂ ਮੈਨੂੰ ਬ੍ਰਾਂਚ ਮਿਲਣੀ ਸੀ ਤਾਂ ਉਧਰੋਂ ਗੁਰਾਇਆਂ ਤੋਂ ਵੀ ਵਾਪਸ ਆਇਆ ਤਾਂ ਇਹਨਾਂ ਨੇ, ਮੈਂ ਕਿਹਾ ਸਰ ਬਈ ਤੁਸੀਂ ਬ੍ਰਾਂਚ, ਮੈਨੂੰ ਬ੍ਰਾਂਚ ਮੈਨੇਜਰ ਮੈਂ ਬਣਨਾ ਨਹੀਂ ਸੀ ਚਾਹੁੰਦਾ, ਧੱਕੇ ਨਾਲ ਅੰਨਾ ਦੀਆਂ ਬਲੇਸਿੰਗ ਹੋਈਆਂ, ਧੱਕੇ ਨਾਲ ਮੈਨੂੰ ਬ੍ਰਾਂਚ ਮੈਨੇਜਰ ਕਹਿੰਦਾ, ਅੰਨਾ ਨੇ ਕਿਹਾ ਕਿ ਮੈਂ ਸਾਰੇ ਆਪਣੇ ਲੀਡਰ ਬ੍ਰਾਂਚ ਮੈਨੇਜਰ ਬਣਾਤੇ, ਤੁਸੀਂ ਰਹਿੰਦੇ ਆ, ਤੁਸੀਂ ਬਣਾਉਣਾ ਤੁਹਾਨੂੰ। ਇਹਨਾਂ ਨੇ ਧੱਕੇ ਨਾਲ ਮੈਨੂੰ ਬ੍ਰਾਂਚ ਮੈਨੇਜਰ ਬਣਾਤਾ। ਮੈਂ ਦਲੀਪ ਜੀ ਨੂੰ ਕਿਹਾ, ਮੈਂ ਕਿਹਾ ਰਹਿਣ ਦਿਓ, ਕਿਸੇ ਹੋਰ ਨੂੰ ਦੇ ਦਿਓ, ਕਿਸੇ ਹੋਰ ਦਾ ਨਾਮ ਲਿਖ ਲਓ। ਉਹ ਕਹਿੰਦੇ ਨੋ, ਬ੍ਰਾਂਚ ਤੁਹਾਡਾ ਨਾਮ ਲਿਖ ਦਿੱਤਾ, ਤੁਹਾਨੂੰ ਦੇ ਦਿੱਤੀ ਹੈ ਇਹ। ਔਰ ਮੈਂ ਕਿਹਾ ਸਰ ਕੰਮ, ਉਹ ਕਹਿੰਦੇ ਤੁਸੀਂ ਯੂਨੀਅਨ ਚਲਾਈ ਚੱਲੋ, ਕੰਮ ਆਪੇ ਹੋ ਜਾਣੇ ਆ। ਔਰ ਮੈਨੂੰ ਅੰਨਾ ਦੀ ਗੱਲ ਇੱਕ ਯਾਦ ਆਈ, ਜਦੋਂ ਇਹਨਾਂ ਦੀ ਸੁਪਰਐਨੂਏਸ਼ਨ ਸੀ ਚੇਨਈ ਦੇ ਵਿੱਚ, ਤਾਂ ਮੁੰਸ਼ੀ ਰਾਮ ਜੀ, ਅਸ਼ੋਕ ਜੀ ਮੇਰੇ ਨਾਲ ਸੀ, ਅਸੀਂ ਉੱਥੇ ਤਿੰਨੇ ਜਣੇ ਗਏ। ਤਾਂ ਅੰਨਾ ਨੇ ਸਟੇਜ ਤੋਂ ਕਿਹਾ, ਅੰਨਾ ਸਾਰਿਆਂ ਨੇ, ਜਦੋਂ ਤੁਸੀਂ ਮੈਨੂੰ ਕਹਿ ਰਹੇ ਨਾ ਅੱਜ ਵੀ ਤੁਸੀਂ ਨਾਲ ਰਹਿਣਾ, ਨਾਲ ਰਹਿਣਾ, ਨਾਲ ਰਹਿਣਾ, ਅੰਨਾ ਨੂੰ ਕਿਹਾ ਗਈ, ਅੰਨਾ you continue, continue, continue. ਜਦੋਂ ਬੋਲਣ ਲੱਗੇ, ਇਹਨਾਂ ਨੇ ਇੱਕ ਗੱਲ ਕਹੀ ਸੀ, ਮੈਨੂੰ ਅੱਜ ਵੀ ਰਿਮੈਂਬਰ ਆ। ਇਹ ਕਹਿੰਦੇ, I have I have not learned any any work, I have learned only this work and I will continue this work only. ਉਹੀ ਭਰਾਵੋ ਮੇਰੀ ਗੱਲ ਆ, ਮੈਨੂੰ ਹੋਰ ਕੋਈ ਕੰਮ ਨਹੀਂ ਆਉਂਦਾ, ਲੀਡਰੀ ਕਰਨੀ ਆਉਂਦੀ ਬੜੀ ਵਧੀਆ, ਤਾਂ ਲੀਡਰੀ ਮੈਂ ਕਰਦੀ ਹੀ ਰਹਿਣਾ ਜਿੰਨੇ ਚਿਰ ਮੇਰੇ ਚ ਜਾਨ ਆ। ਹਾਂਜੀ, ਔਰ ਜਾਨ ਬਲਕਿ ਜੇ ਮੈਂ ਦੱਸਾਂ, ਪਿਛਲੇ ਦੋ ਮਹੀਨੇ ਤੋਂ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਈ। ਪਹਿਲਾਂ ਵਾਇਰਲ ਹੋ ਗਿਆ, ਫਿਰ ਟਾਈਫਾਇਡ ਹੋ ਗਿਆ, ਫਿਰ ਚਿਕਨਗੁਨੀਆ ਬਣ ਗਿਆ। ਤਾਂ ਲੁਧਿਆਣੇ ਦਾ one of the best doctor ਜਿਹੜਾ ਸੰਦੀਪ ਪੁਰੀ, ਉਹਦੇ ਜੀ ਕੋਲੋਂ ਮੇਰਾ ਟ੍ਰੀਟਮੈਂਟ ਚੱਲਦਾ ਸੀ। ਤਾਂ ਮੈਂ ਡਾਕਟਰ ਨੂੰ ਕਿਹਾ, ਮੈਂ ਕਿਹਾ ਡਾਕਟਰ ਸਾਹਿਬ, ਤੁਸੀਂ ਪ੍ਰਿੰਸੀਪਲ ਆ ਡੀਐਮਸੀ ਦੇ, ਤੁਹਾਡੇ ਇਲਾਜ ਦੇ ਨਾਲ ਮੇਰਾ ਇਹ ਹਾਲ ਆ, ਗਰੀਬਾਂ ਦਾ ਕੀ ਬਣੂਗਾ? ਉਹ ਕਹਿੰਦੇ, ਮੈਂ ਕਿਹਾ ਅਸੀਂ ਇੰਨੇ ਹੈਲਥ ਕੌਨਸ਼ੀਅਸ ਆ, ਸਵੇਰੇ ਸੈਰ ਕਰਦੇ ਆ, ਕੋਈ ਖਾਣ ਪਾਣ ਵਾਧੂ ਨਹੀਂ ਹੈਗਾ ਹਨਾ, ਹਰ ਚੀਜ਼ ਹੈਲਥ ਕੌਨਸ਼ੀਅਸ ਆ। ਉਹ ਕਹਿੰਦਾ ਤੁਸੀਂ ਤੁਹਾਡਾ ਸਟਾਈਲ ਇਹੋ ਜਿਹਾ, ਤੁਸੀਂ ਸੁਸਾਇਟੀ ਨਾਲ ਜੁੜੇ ਹੋਏ ਆ, ਸੁਸਾਇਟੀ ਦਾ ਕੰਮ ਕਰਦੇ ਆ ਔਰ ਵਧੀਆ ਤੁਹਾਡਾ ਖਾਣ ਪਾਨ ਆ, ਤੁਸੀਂ ਸੈਰ ਕਰਦੇ ਆ, ਇਸੇ ਕਰਕੇ ਕਹਿੰਦਾ ਤੁਸੀਂ ਮੇਰੇ ਸਾਹਮਣੇ ਬੈਠੇ ਆ, ਅਦਰਵਾਈਜ਼ ਕਹਿੰਦਾ ਚਾਰ ਚਾਰ ਮਹੀਨੇ ਬੈੱਡ ਤੋਂ ਨਹੀਂ ਉੱਠਦੇ। ਸੋ ਸਾਥੀਓ, ਇਹ ਜਿਹੜੀ ਐਨਰਜੀ ਹੈ, ਇਹ ਪਾਵਰ ਹੈ, ਤੁਸੀਂ ਸਾਰਿਆਂ ਨੇ ਗੇਨ ਕਰਨੀ ਹੈ। ਇਹ ਪਾਵਰ, ਇਹ ਐਨਰਜੀ ਕਿੱਥੋਂ ਮਿਲਦੀ ਆ? ਜਦੋਂ ਅਸੀਂ ਆਪਣੀ ਸੁਸਾਇਟੀ ਦਾ, ਆਪਣੇ ਭੈਣਾਂ ਭਰਾਵਾਂ ਦਾ ਕੰਮ ਕਰਦੇ ਆ। ਮੰਨ ਕੇ ਚੱਲੋ ਰੋਜ਼ ਕਿਸੇ ਨਾ ਕਿਸੇ ਦੇ ਕੰਮ ਆਓ, ਇਹ ਲਾਈਫ ਮਿਲੀ ਆਪਾਂ ਨੂੰ ਹਨਾ, ਇੱਕ ਸੁਭਾਗ ਪ੍ਰਾਪਤ ਹੋਇਆ ਆਪਾਂ ਨੂੰ। ਮਨੁੱਖਾ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ ਹਨਾ। ਇਹ ਇੱਥੇ ਹੀ ਕਰ ਸਕਦੇ ਆਪਾਂ, ਕੋਈ ਪਸ਼ੂ ਡੰਗਰ ਕਰ ਸਕਦਾ? ਆਪਾਂ ਕਿਸੇ ਦੇ ਕੰਮ ਆਈਏ, ਕਿਸੇ ਦਾ ਕੰਮ ਕਰੀਏ ਔਰ ਆਪਣੀ ਤੁਹਾਡੀ ਜਿਹੜੀ ਪਹਿਚਾਣ ਆ ਉਹ ਬਣੇ। ਤੁਹਾਡੇ ਆਪਣੇ ਕੰਮ ਕਦੋਂ ਹੋ ਜਾਣ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਸੋ ਜ਼ਿਆਦਾ ਟਾਈਮ ਹੋ ਗਿਆ, ਭੁੱਖ ਵੀ ਲੱਗੀ ਆ, ਅੰਨਾ ਦਾ ਵੀ ਮੂੰਹ ਸੁੱਕਾ ਆ, ਮੈਨੂੰ ਪਤਾ ਕਿ ਆਪਾਂ ਸਾਰਿਆਂ ਨੂੰ ਭੁੱਖ ਲੱਗੀ ਆ, ਆਪਾਂ ਵੀ ਸਵੇਰ ਦੇ ਜੁੜੇ ਹੋਏ ਆ, ਆਪਾਂ ਸਾਰਿਆਂ ਨੇ ਹੁਣ ਰੋਟੀ ਵੀ ਖਾਣੀ ਆ, ਠੀਕ ਆ। ਸੋ ਮੈਂ ਭਰਾਵੋ ਜ਼ਿਆਦਾ ਟਾਈਮ ਨਹੀਂ ਲੈਣਾ ਔਰ ਲਾਸਟ ਵਿੱਚ ਆਪਣੇ ਵੱਲੋਂ ਇਨਸ਼ੋਰ ਕਰਦੇ ਹੋਏ ਕਿ ਮੈਂ ਤੁਹਾਡੇ ਨਾਲ ਹਾਂ, ਤੁਹਾਡਾ ਹਾਂ, ਤੁਹਾਡਾ ਰਹਾਂਗਾ ਤੇ ਤੁਹਾਡਾ ਸੀ। Thank you very much. ਜੈ ਭੀਮ, ਜੈ ਭਾਰਤ।